ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਵਹਿੜਾਂ ਦਿਖਾਵਾਂਗੇ ਤੇ ਮੂਹਰੇ ਸਾਹਮਣੇ ਸਕਰੀਨ ਦੇ ਉੱਪਰ ਤਿੰਨ ਵਹਿੜਾਂ ਤਾਂ ਐ ਨਗੀਨੇ ਹੀ ਦਿਖੀ ਜਾਂਦੇ ਆ ਜਮਾਂ ਯਾਰ, ਇੱਕੋ ਜਿਹੀਆਂ ਕੱਦ ਕਾਠ ਵਾਲੀਆਂ ਤੇ ਬਿਊਟੀ ਤੇ ਪਲੱਸ ਇਹਨਾਂ ਦੇ ਵਿੱਚ 103% ਬਰੀਡ ਗੱਬਣਾ ਵੈੜਾਂ ਗੀਆਂ। ਡਿਟੇਲ ਇਨਫੋਰਮੇਸ਼ਨ ਸਾਰੀ ਵੀਰ ਤੋਂ ਲੈਵਾਂਗੇ, ਕਿਹੜਾ ਬਾਇਓਡਾਟਾ, ਸੀਮਨ ਵਗੈਰਾ ਤੇ ਬਾਕੀ ਸਟਾਰਟਿੰਗ ਹੀ ਦੇਖੋ ਯਾਰ, ਠੰਡੀਆਂ ਸੀਲ ਜਿਵੇਂ ਕਹਿੰਦਾ ਪਿੰਡ ਦਾ ਘੀਰਾਂ ਤੋਂ ਪਤਾ ਲੱਗ ਜਾਂਦਾ, ਇਹਨਾਂ ਦੀ ਜਾਤ ਪਾਤ ਦਾ ਤੁਹਾਨੂੰ ਪਤਾ ਲੱਗ ਗਿਆ। ਆਓ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ,
ਸਤਿ ਸ੍ਰੀ ਅਕਾਲ ਬਾਈ ਜੀ। ਨਾ ਬਾਈ ਭਵਨਪ੍ਰੀਤ ਸਿੰਘ ਆ, ਪਿੰਡ ਹਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ 9877868299 ਤੇ ਦੂਜਾ ਨੰਬਰ ਹੈ 9735500846, ਵੱਡੇ ਭਰਾ ਨੰਬਰ ਹੈ ਜੀ।
ਅੱਜ ਤਾਂ ਫਿਰ ਟ੍ਰਿਪਲ ਬੜੇ ਫੜ ਰਹੇ ਆ, ਤਿੰਨੇ ਇਕੱਠੀਆਂ ਹਨਾ, ਇੱਕੋ ਥਾਂ ਤੋਂ ਜੇ ਕਿ ਅਲੱਗ ਅਲੱਗ ਆਈਆਂ?
ਹਾਂ ਜੀ। ਆਹ ਬੜਾ ਬਾਈ ਇੱਕ ਇੱਕ ਫਾਰਮ ਤੋਂ ਲਈਆਂ ਵੀ ਨੇ ਬੜਾ।
ਠੀਕ ਆ, ਉਹ ਦੋ ਲੈਦਾ ਆਈਆਂ।
ਉਹ ਅਲੱਗ ਫਾਰਮ ਚ ਆਈ ਹੈਗੀ, ਉਹ ਅਲੱਗ ਆਈ ਹੈ, ਪਰ ਇੰਨੀ ਕੁ ਉਹ ਆ, ਸਾਰੇ ਦੰਦਾਂ 'ਚ ਨੇ ਬੜਾ।
ਠੀਕ, ਤੇ ਆਦਾ ਯਾਰ ਬਾਹਲੀ ਪਿਆਰੀ ਬੱਚੀ ਆ ਹਨਾ।
ਇਹ ਦੋਂਦੀ ਆ ਬਾਈ, ਪਹਿਲਣ ਬੱਸੀ ਹੈਗੀ। ਪਹਿਲਾਂ ਤੂੰ ਐ ਮੰਨ ਕੇ ਬੋਡੀ ਸਕੋਰ ਵੀ ਹੈ, ਇਹਦੀ ਹਾਈਟ ਦਾ ਅੰਦਾਜ਼ਾ ਲਾ ਲਈ।
ਠੀਕ ਹੈ, ਸੋ ਦੁੱਧ ਚਾਹੇ ਜਿੰਨਾ ਮਰਜ਼ੀ ਦੇਵੇ ਪਰ ਇਹ ਖੜੀ ਜੱਚਦੀ ਹੈ ਜਮਾਂ ਯਾਰ ਹਨਾ।
ਹਾਂ। ਬਾਈ, ਇਹ ਦੁੱਧ ਵਾਲਾ ਤਾਂ ਨਾਮ ਮਾਤਰ ਵੀ ਇਹ ਨਹੀਂ ਵੀ ਦੁੱਧ ਨਾ ਜਾਨਵਰ ਕੱਢੇ, ਪਹਿਲਾਂ ਪਹਿਲਾਂ ਬਰੀਡ ਹੀ ਦੇਗਾ, ਦੁੱਧ ਤਾਂ ਬਰੀਡ ਨੇ ਦੇਣਾ ਹੁੰਦਾਗਾ।
ਠੀਕ ਹੈ, ਸੋ ਗੱਲ ਤਾਂ ਜਾਇਜ਼ ਗੱਲ ਬਰੀਡ ਇਹਦੇ ਵਿੱਚ।
ਠੀਕ ਹੈ। ਲੈ ਪੈਰਾਂ ਤੋਂ ਆਪਣੀ ਹਰੇਕ ਵੀਡੀਓ 'ਚ ਰਹਿੰਦੀ ਹੈ ਗੱਲ ਵੀ ਲੈ ਪੈਰਾਂ ਤੋਂ, ਤਾਹਾਂ ਤੋਂ, ਠੀਕ ਹੈ ਨਾ ਗੱਲ, ਸਟ੍ਰੇਟਨੈਸ, ਬੋਡੀ ਸਕੋਰ, ਸਾਰਾ ਆਪਣਾ ਸਾਰਾ ਫੋਕਸ ਇਹ ਤੇ ਹੀ ਰਹਿੰਦਾ ਗਾ ਆਪਣਾ।
ਠੀਕ ਹੈ,
ਪਹਿਲਾਂ ਆਪਣੇ ਪੈਰਾਂ ਦੀ ਹੁੰਦੀ ਹੈ ਬਾਈ।
ਦੰਦੋਂ ਕਿਵੇਂ ਇਹ?
ਦੰਦੋਂ ਬਾਈ ਦੁੱਗ ਦੇ ਕੱਢਦੀ ਆ ਇਹ ਬੱਸੀ ਦੰਦ।
ਅੱਛਾ, ਦੋ ਦੰਦ, ਪਹਿਲਾ ਸੂਆ ਸੂਰੀ ਆ।
ਪਹਿਲਣਾ ਬਾਈ ਇਹ।
ਦੇਖਣ ਨੂੰ ਬੋਡੀ ਵੇਟ ਐ ਲੱਗਦਾ ਵੀ ਦੂਜਾ ਸੂਆ ਹੁੰਦਾ ਜਿੱਦਾਂ।
ਨਹੀਂ ਨਹੀਂ, ਪਹਿਲਣਾ ਬਾਈ। ਪਹਿਲਾਂ ਪੈਰਾਂ ਦੇ ਫਿਰ ਲੇਵੇ ਦੀ ਕੁਆਲਿਟੀ ਦੇਖ ਲੈ ਵੀ।
ਤੇ ਇਹਦੇ ਬਾਈ ਸੀਮਨ ਕਿਹੜੇ ਦੀ ਆ ਗਈ ਆਪੇ?
ਇਹ ਦੋਨਾਂ ਦੇ ਵੀਰੇ ਸਪਾਈਕ ਦਾ ਲੱਗਿਆ ਹੋਇਆ, ਸੈਕਸ ਤੋਂ ਗੱਭਣੀ ਆ।
ਠੀਕ ਆ, ਸਪਾਈਕ ਦਾ ਦੋਨਾਂ ਤੇ ਲੱਗਿਆ ਵਾ, ਸੈਕਸਡ ਨਾਨ ਸੈਕਸਡ?
ਦੋਨਾਂ ਲੱਗਿਆ ਹੋਇਆ ਹੈਗਾ। ਸੈਕਸਡ ਨੇ ਵੀਰੇ ਦੋਨਾਂ ਦੀ।
ਠੀਕ ਹੈ, ਤੇ ਇਹਦੀ ਮਦਰ ਰਿਕਾਰਡ ਤੇ ਇਹ ਤੋਂ ਆਪਾਂ ਅੰਦਾਜ਼ਾ ਲਾਈਏ ਕਿੰਨਾ ਦੁੱਧ ਪਾ ਦੂ?
ਹਾਂ। ਅੰਦਾਜ਼ੇ ਵੀਰ ਕੋਲ ਐ ਮੰਨ ਕੇ 20 ਕੁ ਗਾਵਾਂ ਰੱਖੀਆਂ ਵੀ ਨੇ, ਆਪਾਂ ਕਹਿੰਦੇ 50 ਗਾਵਾਂ ਲਈਆਂ 100 ਹਨਾ, 20 ਗਾਵਾਂ ਨਹੀਂ ਹੈ ਵੀ ਬੰਦਾ ਸ਼ੌਂਕ ਕੇ ਤੌਰ ਤੇ ਬੰਨ ਕੇ ਰੱਖਦਾ ਬੰਦਾ।
ਠੀਕ ਹੈ, ਠੀਕ ਹੈ,
ਹਾਂ, ਕੁਆਲਿਟੀ ਸਾਰੀ ਕੋਲੇ ਟੌਪ ਦੀ ਬਰੀਡ ਆ ਬਾਈ ਕੋਲੇ।
ਇਹ ਤੋਂ ਪਹਿਲਾਂ ਤੋਂ ਆਪਾਂ ਦੁੱਧ ਕਿੰਨਾ ਕੁ ਲੈ ਸਕਦੇ ਹਾਂ?
ਬਾਈ ਪਹਿਲਾਂ ਹੁਣ ਤਾਂ ਆਪਾਂ ਹਨਾ ਅੰਦਾਜ਼ਾ ਲਾ ਲਈਏ ਵੀ ਐ ਮੰਨ ਕੇ ਚੱਲੇ 35 ਕਿਲੋ ਦਾ ਬੱਸੀ ਨੂੰ ਦੇਣਾ ਚਾਹੀਦਾ ਗਰਮੀ 'ਚ ਵੀ, ਜਿਵੇਂ ਇਹਦਾ ਬੋਡੀ ਸਕੋਰ ਆ, ਬਰੀਡ ਆ ਜੀ, ਲੈਗ ਸਕੋਰ ਆ ਨਾ, ਜਿਵੇਂ ਆਪ ਬਹੁਤ ਚੰਗੇ ਸੀਮਨ ਦੀ ਹੈਗੀ, ਠੀਕ ਹੈ ਨਾ, ਅੱਗੇ ਸੈਕਸ ਲੱਗਿਆ ਹੋਇਆ, ਐ ਮੰਨ ਕੇ ਚੱਲੋ 35 ਕਿਲੋ ਕੋਈ ਬੜੀ ਆਉ ਨਹੀਂ ਹੈਗੀ ਗੱਲ।
35 ਕਿਲੋ। ਠੀਕ ਹੈ, ਕਿੰਨੇ ਦਿਨ ਕੱਢ ਦੂ ਨੱਟ ਜੇ ਇਹ?
ਹੈ 8 ਦਿਨ ਬਾਕੀ ਪਏ ਨੇ ਬਾਈ, 10 ਦਿਨ ਵੀ ਲਿਆ ਸਕਦੀ ਆ ਬੱਸੀ।
ਠੀਕ ਹੈ, ਤੇ ਲੇਵਾ ਲੂਵਾ ਯਾਰ ਕਿਆ ਬਾਤ ਆ ਹਨਾ।
ਲੇਵਾ ਤਾਂ ਬਈ ਇਹ ਬਸ ਆ ਮੰਨ ਕੇ ਭਲ ਪਾਉਣੀ ਸਟਾਰਟ ਕਰੀ ਇਹ ਬੱਸੀ ਨੇ, ਇਹਦਾ ਬਣਨਾ ਵੜਦਾ ਦੇ ਲੈ ਢੱਲਾਂ ਢੁੱਲਾਂ, ਇਹਦਾ ਢੱਲਾਂ ਢੁੱਲਾਂ ਬਹੁਤ ਪਈਆਂ ਨੇ।
ਸੋ ਫਿਟਨੈਸ ਦੇਖੋ ਤੇ ਬਾਕੀ ਜਿਹੜੀ ਥੱਲੋਂ ਪੈਰਾਂ ਦੀ ਗੱਲ ਕਰਦੇ ਆ ਤੁਸੀਂ ਨੋਟ ਕਰ ਸਕਦੇ ਹੋ,
ਲੈ ਆ ਵੀ ਚੀਜ਼ ਚੈੱਕ ਕਰਾ ਦੇ ਬਈ, ਲੈ ਲੈ ਸਕੋਰ ਤੋਂ ਵੀ ਤਾਂ
ਇਹ ਪੈਰ ਤੇ ਕੁਆਲਿਟੀ ਇਹ ਰੁਪਿਆ 30-30 ਹਜ਼ਾਰ ਅੱਗੇ ਪਿੱਛੇ ਕਰ ਦਿੰਦੇ ਚੀਜ਼ ਬਸ ਉਹਨੂੰ।
ਬਈ। ਬਾਕੀ ਐ ਬਈ ਪਸ਼ੂ ਨਾ ਸੂਏ ਹੋਈ ਪੰਜ ਚਾਰ ਪਸ਼ੂ ਸੂਏ ਵੱਧ ਦੇ ਦਿੰਦਾ ਹਨਾ।
ਜਾਇਜ਼ ਗੱਲ ਆ ਜਮਾ ਹਨਾ।
ਆਪਾਂ ਹਰੇਕ ਵੀਡੀਓ ਵੀ ਪਹਿਲਾਂ ਵੀ ਵੀਰ ਵੀ ਲੈ ਵੀ ਜਾਨਵਰ ਨਾ ਦੇਖਿਆ ਕਰੋ, ਨਾ ਵੀ ਪੈਸੇ ਮਗਰ ਜਾਇਆ ਕਰੋ, ਠੀਕ ਹੈ ਨਾ ਗੱਲ?
ਸੋ ਗੱਲ ਉਹੀ ਹੈਗੀ, ਜਿਨ੍ਹਾਂ ਨੇ ਰੂਟਾਵੀਟਰ ਲੈਤਾ ਸੀ ਸੁਪਰ ਸੀਡਰ ਨਾਲ ਕਣਕ ਕਿਰਾਏ ਤੇ ਵਜਾਈ ਜਾਂਦੇ ਆ, ਜਿਨ੍ਹਾਂ ਨੇ ਸੁਪਰ ਸੀਡਰ ਲੈ ਲਿਆ ਦੋਨੇ ਕੰਮ ਲਈ ਜਾਂਦੇ ਉਹ ਤੋਂ, ਹਨਾ।
ਉਹੀ ਗੱਲ ਆ ਬਾਈ, ਸਸਤਾ ਰੋਵੇ ਕਹਿੰਦਾ ਬਾਰ-ਬਾਰ, ਮਹਿੰਗਾ ਰੋਵੇ ਇੱਕ ਵਾਰ।
ਉਹ ਗੱਲ ਉਹੀ ਆ।
ਹਾਂ,
ਤੇ ਦੁੱਧ ਦਾ ਅੰਦਾਜ਼ਾ ਵੀ ਕਹਿੰਦਾ ਭਾਵੇਂ 34 35 ਵਾਲੀ ਹੈਗੀ।
35 ਕਿਲੋ ਦਾ ਕੋਈ ਬਾਹਲਾ ਨਹੀਂ ਬਾਈ ਬੱਸੀ।
ਰੇਟ ਕੀ ਰਹੂ ਇਹਦਾ?
ਰੇਟ ਬਾਈ ਆਪਾਂ ਫੋਨ ਤੇ ਹੀ ਕਰ ਲਾਂਗੇ ਬਹਿਣਾ ਦਾ, ਕੋਈ ਬਾਹਲਾ ਨਹੀਂ ਰਹਿਣਾ ਵੀ 2 ਲੱਖ 2.5 ਲੱਖ, ਉਹ ਗੱਲ ਤਾਂ ਕਰਨੀ ਨਹੀਂ ਗੀ।
ਚੀਜ਼ਾਂ ਦੇ ਹਿਸਾਬ ਨਾਲ ਜੇ ਫੋਨ ਤੇ ਕਹਿੰਦੇ ਵਿੱਚ ਬੰਦੇ ਕਹਿੰਦੇ ਆ ਵੀ
ਕਾਰਨ ਕੀ ਆ ਬਾਈ, ਐ ਆ ਬੜਾ ਤਿੰਨਾਂ ਦਾ ਸੌਦਾ ਚੱਲ ਰਿਹਾ ਹੈਗਾ ਕਿਸੇ ਵਪਾਰੀ ਨਾਲ ਵੀ।
ਠੀਕ ਹੈ,
ਕਾਰਨ ਕੀ ਹੈਗਾ, ਕਈ ਵਾਰ ਸੌਦਾ ਹੋ ਜਾਣਾ, ਆਪਾਂ ਉਧਰ ਰੇਟ ਮੰਗ ਲਈਏ, ਫਿਰ ਉੱਥੇ ਉਹ ਹੋ ਜਾਂਦਾਗਾ, ਵੀਡੀਓ ਹੋਰ ਪਾਉਣੀ ਹੁੰਦੀ ਹੈਗੀ।
ਜਾਇਜ਼ ਗੱਲ ਆ। ਅਗਲੇ ਨੇ ਵੀ ਕਹਾ ਕਿ ਯਾਰ ਵੀਡੀਓ ਹੋਰ ਚੈਨਲ ਤੇ ਪਾਉਣੀ ਹੁੰਦੀ ਆ। ਤੋਰ ਦੀ ਬਾਹਰ ਨੂੰ ਗੇੜਾ ਕਢਾ ਦੇ ਇਹਨੂੰ। ਸੋ ਪਹਿਲੇ ਨੰਬਰ ਤੇ ਦੇਖੋ ਦੁੱਗ ਦੇ ਦੰਦਾਂ 'ਚ ਚੱਕਦੀ ਪਈ ਆ ਬੱਚੀ, ਤੇ ਨਗੀਨੇ ਹੀ ਦਿਖਾਉਂਦੇ ਪਿਆ ਤੁਹਾਨੂੰ ਅੱਜ ਜਮਾ। ਸੋ ਯਾਰ ਬਰੀਡ ਵਾਲੇ ਪਾਸੇ ਤਾਂ ਵੀਰ ਬਲਕਾ ਪਾੜ ਕੇ ਛੱਡਦੇ ਕਿ ਢਿੱਲੋਂ ਸਾਨੂੰ ਬਰੀਡ ਨਹੀਂ ਮਿਲੀ, ਅਸੀਂ 200 ਕਿਲੋਮੀਟਰ ਚੱਲੇ ਗਏ ਚਾਹੇ 1000 ਚੱਲੇ ਗਏ।
ਆਪ ਸਨੋਮੈਨ ਦੀ ਆ ਬਾਈ ਇਹ,
ਅਸੀਂ ਆਪ ਆ ਗਈ ਸਨੋਮੈਨ ਦੀ, ਸੂਆ ਸੂਰੀ ਹੈ ਪਹਿਲਾਂ, ਹਨਾ।
ਸਨੋਮੈਨ ਦੀ ਹੈ। ਪਹਿਲਾਂ ਨਾ ਵੀਰੇ ਫਸਟ ਟਾਈਮ ਬੱਸੀ ਹੈ
ਠੀਕ ਹੈ, ਕੁਆਲਿਟੀ ਕੁਆਲਿਟੀ ਤਾਂ ਫਿਰ ਪੂਰੀ ਬੰਬ ਲਾਏ ਪਿਆ ਜਮਾ, ਹਨਾ।
ਬਾਈ। ਮੈਂ ਕਹਣਾ ਕੜ ਕੜ ਅੰਗ ਲਾਏ ਵੇ ਨੇ ਰੱਬ ਨੇ ਬਾਈ ਕਿ 2 ਘੰਟੇ ਹਨਾ, ਉਹ ਗੱਲ ਨੂੰ 2 ਘੜੀਆਂ ਵੀ ਐਂ ਟਕਾ ਕੇ ਲਾਏ ਵੇ ਨੇ ਅੰਗ ਬੱਸੀ ਨੂੰ।
ਸਵਾਹ ਦੇਖੋ ਯਾਰ, ਫੇਸ ਦਾ ਹੀ ਮੁੱਲ ਆ ਜਮਾ, ਹਨਾ। ਕੰਨ ਨਿੱਕਾ ਨਿੱਕਾ, ਮੱਥਾ ਵਗੈਰਾ ਤੇ ਸਾਫ ਸੁਥਰੀ ਜਮਾ। ਕੋਈ ਵੀਰ ਆ ਕੇ ਇਹ ਨਹੀਂ ਕਹਿ ਸਕਦਾ ਢਿੱਲੋਂ ਬੈੜ ਪਸੰਦ ਨਹੀਂ ਆਈ। ਸਾਈਜ਼ ਚੈੱਕ ਕਰੋ ਤੇ ਇਹਦੀ ਕੁਆਲਿਟੀ ਚੈੱਕ ਕਰੋ। ਪਹਿਲਾ ਸੂਆ ਸੂਰੀ ਆ। ਸੀਮਨ ਕਿਹੜੇ ਦੱਸਿਆ ਆਪਾਂ ਇਹਨਾਂ ਦੇ ਲੱਗੇ ਵੇ?
ਇਹ ਸਪਾਈਕ ਤੋਂ ਗੱਭਣ ਨੇ ਬਾਈ, ਸੈਕਸ ਤੋਂ।
ਅੱਛਾ, ਜੋੜਾ ਦੋਨੇ ਸੈਕਸਡ ਸਪੈਕ ਤੋਂ ਗੱਭਣਾ, ਹਨਾ।
ਹਾਂ,
ਠੀਕ ਹੈ, ਰੇਟ ਵੀਰ ਫੋਨ ਤੇ ਕਰੂਗਾ। ਸੋ ਯਾਰ ਬੈੜ ਦੇ ਉੱਪਰ ਮੇਰਾ ਤਾਂ ਨਹੀਂ ਕੈਮਰਾ ਹਟਾਉਣ ਨੂੰ ਮਨ ਕਰਦਾ ਪਿਆ ਜਮਾ। ਸੋ ਆਹ ਦੇਖੋ ਯਾਰ ਕਿਆ ਬਾਤਾਂ ਯਾਰ, ਅੱਜ ਤਾਂ ਮਾਸ਼ਾਅੱਲਾ ਹੀ ਹੋਈ ਪਈ ਹੈ ਗੱਲ ਉਹ, ਤੇ ਪੂਰੀਆਂ ਬਰੀਡ ਦੇ ਵਿੱਚ ਜਮਾ ਯਾਰ। ਤੇ ਬਾਕੀ ਇਹ ਨਹੀਂ ਗੱਲ ਵੀ ਸੂਣ ਦੇ ਨੇੜੇ ਆ ਤੇ ਮੋਕ ਚੱਲਦੀ ਹੋਊਗੀ, ਤੇ ਗੋਹਾ ਵੀ ਵੀਰੇ ਟਰ ਕੇ ਕਰਦੇ ਆ।
ਮੌਸਮ ਐ ਨਹੀਂ ਬਈ, ਅੱਟ ਵਰਗਾ ਕਰਦੇ ਨਾਲੇ ਚਾਰ ਖਾਂਦੀਆਂ ਨੇ ਹੁਣ ਵੀ ਬਹਿੜਾ, ਕੋਈ ਐ ਨਹੀਂ ਵੀ ਤੂੜੀ ਦੇ ਕੱਲੀ ਚਾਰ ਖਾਂਦੀਆਂ ਨੇ ਨਾਲੇ ਨਿਰਾ ਕੋਈ ਐ।
ਠੀਕ ਹੈ, ਤੇ ਜਮਾ ਜਾਇਜ਼ ਗੱਲ। ਥਣ ਨੇੜੋਂ ਦਿਖਾ ਦਿੰਦੇ ਇੱਕ ਵਾਰੀ। ਸੋ ਥਣ ਦੇਖੋ ਯਾਰ ਥੱਲੇ।
ਥਣ ਤਾਂ ਬਾਈ ਮੁੱਠੀ ਵਾਲੀ ਰਹਿਣਾ ਬੱਸੀ ਨੂੰ ਥਣ ਦਾ।
ਠੀਕ ਹੈ,
ਹਾਂ, ਕੋਈ ਐ ਨਹੀਂ ਹੈਗਾ ਵੀ ਕੋਈ ਉਹ ਹਨਾ।
ਅੱਗੇ ਆ ਜਾਓ 2 ਨੰਬਰ ਤੇ। ਇਹ ਕਿਹੜਾ ਸੂਆ?
ਇਹ ਬਈ ਦੂਜਾ ਸੂਆ ਸੂੰਦੀ ਹੈਗੀ, ਕਹਿਣ ਦੀ ਆਪਾਂ ਪਹਿਲਾਂ ਕਹੀ ਦਈਏ, ਇਹ ਦੂਜਾ ਸੂਆ ਸੂੰਦੀ ਹੈਗੀ।
ਠੀਕ ਹੈ,
ਆਪਾਂ ਦੰਦ ਇਹਦੀ ਵੀ ਚੈੱਕ ਕਰਾ ਦਿੰਦੇ ਹੈਗੇ।
ਅੱਛਾ ਦੂਜਾ ਸੂਆ ਤੇ ਲੈ ਜੂ 10 ਦਿਨ।
ਲੈ ਵੀ ਵੀਰੇ, ਰਾਉਣ ਵਾਲੀ ਹੈ ਇਹ ਤਾਂ।
ਸੋ ਆਹ ਦੇਖੋ ਜਮਾ।
ਇਹ ਚਾਹੇ ਮੰਨ ਕੇ ਚੱਲ ਛਿੱਗੀ ਹੈ ਵੀਰੇ, ਰਿਜਨ ਵਾਲੀ ਕੰਨੀਆਂ ਖੜੀਆਂ ਨੇ ਜੀ।
ਠੀਕ ਹੈ, ਕੰਨੀਆਂ ਖੜੀਆਂ ਹਨਾ। ਠੀਕ ਹੈ, ਛਿੱਗੀ ਆ ਮੂੰਹੋਂ, ਜੈਨੂਅਨ ਦੂਜਾ ਸੂਆ।
ਹਾਂ, ਦੂਜਾ ਸੂਆ ਕੰਨੀਆਂ ਖੜੀ
ਵਿੱਚ ਵੀਰ ਕਹਿੰਦੇ ਆ ਕਿ ਵਪਾਰੀਆਂ ਦੇ ਘਰੇ ਤੀਜਾ ਸੂਆ ਆਉਂਦੀ ਨਹੀਂ। ਸੋ ਆਹ ਦੰਦ ਦੇਖ ਲਓ ਜਮਾ।
ਨਾ ਬਈ, ਆਪਾਂ ਸਾਰੇ ਟੋਟਲ ਦੀ ਚੈੱਕ ਕਰਾਵਾਂਗੇ ਆਪਾਂ, ਕਹਿਣ ਦੀ ਗੱਲ ਨਹੀਂ।
ਠੀਕ ਹੈ,
ਆਲਾ ਲੋਕ ਵਿੱਚ ਆੜ ਹਟ ਦੰਦਾਂ ਨੂੰ ਐਵੇਂ ਕਹਿੰਦੇ ਬਈ ਚੌਕੀਆਂ ਨੇ ਗੀਆਂ ਸਿੱਗੀਆਂ ਨੇ ਹਨਾ, ਉਦਾਂ ਨਹੀਂ।
ਠੀਕ ਹੈ, ਠੀਕ ਹੈ। ਸੋ ਵਿੱਚ ਬੰਦੇ ਇਹ ਦੇਖਣ ਜਾਂ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਚੌਕੀ ਸਿੱਕੀ ਕੀ ਹੁੰਦਾ, ਉਹ ਚੱਲ ਜਾਂਦਾ, ਉਹ ਧੂੜ ਚ ਟੱਟੂ ਚਲਾ ਦਿੰਦੇ ਆ।
ਨਹੀਂ ਪਤਾ ਹੁੰਦਾ ਬਾਈ ਯਾਰ, ਅਣਜਾਣ ਬੰਦਿਆਂ ਨੇ ਨਹੀਂ ਪਤਾ ਹੁੰਦਾ ਹਨਾ।
ਠੀਕ ਹੈ, ਸੋ ਆ ਵੀ ਯਾਰ ਦੇਖੋ ਕਿਆ ਬਾਤ ਆ।
ਹਾਂ,
ਇਹਦਾ ਵੀਰੇ ਦੁੱਧ ਕਿੰਨਾ ਕੁ ਪਾਇਆ ਵਾ?
ਦੁੱਧ ਬਾਈ ਇਹ 33 ਕਿਲੋ 32 ਕਿਲੋ ਐ ਚੱਲੀ ਵੀ ਪਹਿਲਾਂ ਬਾਈ, ਫਸਟ ਟਾਈਮ ਰਹੀ।
ਠੀਕ ਹੈ, ਤੇ ਬਾਕੀ ਯਾਰ
ਹਾਂ, ਐਪੀ ਕਹੀ ਆਪਾਂ ਵੀ 35 ਕਿਲੋ ਪਲੂਨ ਦਿੱਤਾ ਹਨਾ, 32 33 ਕਿਲੋ ਪਲੂਨ ਦਿੱਤਾ ਹੋਵੇ ਇਹਦਾ, 35 ਕਿਲੋ ਪਲੱਸ ਹੀ ਖੁੱਲਾ ਇਹਨੇ ਦੇਣਾ ਬਾਈ ਬਸ ਨੂੰ।
ਠੀਕ ਹੈ, ਐਤਕੀ 35 ਪਾਰ ਕਰ ਜੂਗੀ। ਠੀਕ ਹੈ, ਸੋ ਯਾਰ
ਕਹਾਉਣ ਚਾਹੇ 40 ਘਾਲ ਆਉਂਦੇ, ਉਹਦਾ ਕੀ ਫਾਇਦਾ, ਕਿਉਂਕਿ ਗਰਮੀ ਆ ਬਾਈ।
ਸੋ ਬਾਕੀ ਯਾਰ ਫੇਸ ਬਿਊਟੀ ਵਗੈਰਾ ਦੇਖੋ ਨਾ, ਤੇ ਥੱਲੋਂ ਨਾੜਾ ਨੂੜਾ ਨਾਲ ਕਿਆ ਬਾਤ ਆ।
ਜਿਹੜਾ ਵੀਰ ਲੈ ਖੜੀਆਂ ਘਰੇ ਜਚਣਗੀਆਂ।
ਤੇ ਇਹਦੇ ਇੱਕ ਸੇਮ ਹੀ ਸੀਮਨ ਲੱਗਿਆ ਵਾ ਹਨਾ?
ਹਾਂ ਬਾਈ, ਪਤਾ ਨਸਾਂ ਨੁਸਾਂ ਦੇਖ ਲੈ ਵੀ ਇਹ ਆਰਡਰ ਬਣਾਉਣਾ ਸਟਾਰਟ ਹੀ ਕੀਤਾ ਇਹਦਾ, ਐ ਮੰਨ ਕੇ ਚੱਲ ਵੀ 50% ਹੀ ਆਏ ਬੈੜ ਨੂੰ।
ਠੀਕ ਹੈ, ਹਾਲੇ ਤਾਂ 50% ਕਹਿੰਦੇ ਸੇਰ ਚ ਪੂਣੀ ਕੱਤੀ ਆ ਹਨਾ।
ਹਾਂ,
ਸੋ ਆਹ ਦੇਖੋ ਯਾਰ ਥੱਲੇ ਨਾੜਾ ਨੂੜਾ ਗੇੜਾ ਇੱਕ ਹੋਰ ਕਢਾ ਦੇ।
ਠੰਡੀਆਂ ਠੁੰਡੀਆਂ ਬਾਈ ਬਹੁਤ ਨੇ, ਅਸਲ ਨੇ ਬੈੜਾ, ਕੋਈ ਐ ਨਹੀਂ ਕਿ ਵੀ ਕੋਈ ਗਰਮ ਪੁਣੇ ਵਾਲਾ ਹਨਾ, ਐ ਗਰਮ ਪੁਣੇ ਵਾਲਾ ਸੁਭਾਅ ਵੀ ਨਹੀਂ ਲੈ।
ਠੀਕ ਹੈ, ਜਿੱਦਾਂ ਮਰਜੀ ਜਿੱਧਰ ਮਰਜੀ ਬੈਠੀ ਚਲੋ।
ਐ ਕਹਣਾ ਬਾਈ ਬਾਹਲੀ ਅਸਲ ਬਣਾਣੀ ਆ।
ਠੀਕ ਹੈ।
ਹਾਂ,
ਸੋ ਯਾਰ ਆਹ ਦੇਖੋ ਯਾਰ, ਕੈਮਰਾ ਹਟਾਉਣ ਨੂੰ ਮਨ ਨਹੀਂ ਕਰਦਾ ਵੈਸੇ ਤਾਂ, ਵਿਹੜੇ ਇੰਨੇ ਸੋਹਣੇ ਸਾਫ ਦਿਖਾਈ ਜਾਂਦੇ ਤੁਹਾਨੂੰ ਆਪਾਂ ਯਾਰ। ਕਿਆ ਬਾਤ ਆ, ਰੇਟ ਇਹਦਾ ਵੀ ਫੋਨ ਦੀ ਹਨਾ।
ਫੋਨ ਤੇ ਕਰ ਲਾਂਗੇ ਵੀਰੇ ਰੇਟ, ਉਹੀ ਗੱਲ ਮੈਨੂੰ 2-2.5 ਲੱਖ ਨਹੀਂ ਹੋਣਾਗਾ ਵੀ ਜਮਾ ਕਰਾਂਗੇ ਜਾਇਜ਼ ਹੀ, ਬਸ ਲੈਣ ਵਾਲੀ ਮੁੱਲ ਹੋਊਗਾ।
ਠੀਕ ਹੈ, ਜਾਇਜ਼ ਗੱਲ ਆ। ਸੋ ਇਹ ਜੋੜਾ ਦਿਖਾਤਾ ਆਪਾਂ ਤੁਹਾਨੂੰ, ਸੇਮ ਹੀ ਜਮਾ ਰਲਦਾ ਮਿਲਦਾ, ਇੱਕ ਪਲੂਣ ਤੇ ਇੱਕ ਦੂਜਾ ਸੂਆ। ਤੇ ਕੋਈ ਵੀਰ ਸਾਈ ਪਾ ਕੇ ਆ ਗਿਆ ਤੇ ਆ ਕੇ ਕਹਿੰਦਾ ਢਿੱਲੋਂ ਗਾਂ ਪਸੰਦ ਨਹੀਂ ਆਈ, ਸੋ ਕਹਿੰਦਾ ਢਿੱਲੋਂ ਵੀਡੀਓ ਪਾਉਣੀ ਛੱਡ ਦੂ ਯਾਰ ਵੀ ਸਾਡੇ ਗਾਈਆਂ ਨਹੀਂ ਪਸੰਦ ਆਈਆਂ ਯਾਰ।
ਵੀ ਛੋਟੀਆਂ ਨੇ ਹਨਾ, ਆਪਣੀ ਤਾਂ ਵੀ ਗਾਰੰਟੀ ਰਹੂਗੀ।
ਸੋ ਚੈਲੰਜ ਆ, ਗੱਲ ਕਹਿਤੀ ਜਮਾ, ਇਹਨੇ ਨਗੀਨੇ ਸਾਫ ਸੁਥਰੇ ਆ ਯਾਰ ਜਮਾ ਤੇ ਖਿੱਚਦੀਆਂ ਜਮਾ ਇਹ। ਤੇ ਆ ਜਾ ਬਾਈ ਅੱਗੇ ਤੀਜੇ ਨੰਬਰ ਤੇ, ਦੰਦ ਪਹਿਲੇ ਹੀ ਪੱਟ ਲਏ ਇਹਦੇ।
ਇਹਦੀ ਬਈ 6 ਦੰਦ ਓਰੀਜਨਲ ਹੈ ਜੀ।
ਠੀਕ ਹੈ, ਕੰਨੀਆਂ ਖੜੀਆਂ ਹਨਾ।
ਹਾਂ, ਕੰਨੀਆਂ ਖੜੀਆਂ ਨਹੀਂ ਜੀ ਇਹਦੇ।
ਇਹ ਸੂਰ ਹੀ ਆ ਦੂਜਾ ਸੂਆ ਹਨਾ।
ਦੂਜਾ ਸੂਆ ਬਈ
ਤੇ ਕੈ ਦਿਨ ਲੈਂਦੀਆਂ ਵੀਰ ਜੀ ਇਹ?
ਹਜੇ ਇਹਦੀ 10 ਦਿਨ ਬਾਕੀ ਪੈਣੇ ਬਈ ਇਹ।
ਅੱਛਾ, ਅਜੇ 10 ਦਿਨ ਬਾਕੀ ਪਏ ਆ।
ਬਾਕੀ ਪਏ ਨੇ ਬਈ ਬੈਠ ਦੇ, ਇਹਦਾ ਬੈਠ ਢਿੱਲਾ, ਇਹਦਾ ਐ ਮੰਨ ਕੇ ਚੱਲ ਇਹ ਢਿੱਲੇ ਹੀ ਪਈਆਂ ਨੇ, ਹਜੇ ਲੇਬਰ ਕਸਣਾ ਸਟਾਰਟ ਕਰੇ ਹੀ ਨਹੀਂ ਇਹ ਤਾਂ।
ਠੀਕ ਹੈ, ਕਿੰਨਾ ਦੁੱਧ ਮੰਨ ਲੈਣਾ ਟਜਾਇਤ ਕੀ ਬੰਦਾ?
ਨੈਟ ਬਈ ਦੇਖ ਮਾਲਕ ਦਾ ਆਪਾਂ ਨੂੰ ਐ ਮੰਨ ਕੇ ਚੱਲ ਵੀ ਜਦ ਵੈਸ ਹੋ ਕੇ ਵੀ ਆਪਾਂ ਨੂੰ ਐ ਮਾਲਕ ਨੇ ਕਹਿਣਾ 40 ਦੀ ਜਿਹਨੂੰ ਮਰਜ਼ੀ ਭੇਜ ਦੀ, ਠੀਕ ਹੈ ਨਾ?
ਠੀਕ ਹੈ,
ਆਪਾਂ ਪਰ 40 ਨਹੀਂ ਕਹਿਣਾਗਾ, ਮੈਂ 35 ਤੋਂ ਪਲੱਸ ਆਰਾਮ ਨਾਲ ਖਰਾ ਦੁੱਧ ਦਊਗੀ।
35 ਮੰਨ ਕੇ। ਇਹਦਾ ਭਾਅ ਯਾਰ,
ਉਹਦਾ 40 ਤੋਂ ਉੱਤੇ ਵੀ ਕਹਿੰਦਾ 37 38 ਕਿਲੋ ਪਲੂਣ ਨੇ ਦੁੱਧ ਦਿੱਤਾਗਾ।
ਰੇਟ ਇਹਦੇ ਫੋਨ ਤੇ।
ਰੇਟ ਇਹਦੇ ਫੋਨ ਤੇ ਕਰ ਲਾਂਗੇ ਬਾਈ।
ਠੀਕ ਹੈ, ਧੋਰੀ ਇਹਨੂੰ ਕਢਾਈ ਕਿਹੜਾ।
ਕਈ ਵਾਰ ਵੀਰ ਐ ਹੁੰਦਾ ਵੀ ਇਕੱਠੀਆਂ ਲੈਣਾ ਤਾਂ ਚਾਹਵਾਨ ਹੁੰਦਾ ਹਨਾ, ਆਪਾਂ ਇਕੱਠੀਆਂ ਹੀ ਵੜਾ ਦੇ ਦਾਂਗੇ।
ਠੀਕ ਹੈ, ਠੀਕ ਹੈ। ਸੋ ਯਾਰ ਆਓ ਦੇਖੋ ਯਾਰ, ਮੇਰਾ ਤਾਂ ਨਹੀਂ।
ਪਹਿਲਾਂ ਉਹੀ ਗੱਲ ਮੰਗੂ ਲੈਗ ਸਕੋਰ ਤਾਹਾਂ ਤੋਂ ਪੈਰਾਂ ਤੋਂ ਹਨਾ, ਕੱਲੀ ਕੱਲੀ ਚੀਜ਼ ਐਂਗਲ ਤੋਂ ਜਿਹੜੇ ਮਰਜ਼ੀ ਚੈੱਕ ਕਰ ਲੈ ਜਾਨਵਰ, ਕੋਈ ਐ ਨਹੀਂ ਤਥਾ ਨਹੀਂ ਹੋਊਗੀ।
ਠੀਕ ਹੈ, ਅੱਜ ਤਾਂ ਯਾਰ ਫੋਨ ਪਰੇ ਕਰਨ ਨੂੰ ਜੀ ਨਹੀਂ ਕਰਦਾ, ਚੀਜ਼ਾਂ ਹੀ ਲੈ ਲੱਭ ਲੱਭ ਕੇ ਜਮਾ, ਜਿਵੇਂ ਕਹਿੰਦੇ ਵੀ ਛਾਂਟੀ ਮਾਰੀ ਵੀ ਆ ਗੰਢਾਂ ਦੇ ਵਿੱਚੋਂ 100 ਗੱਟੇ ਚੋਂ।
ਤੇ ਮੈਂ ਕਹਿੰਦਾ ਘੱਟ ਤੋਂ ਘੱਟ ਇਹਨੂੰ 10 ਦਿਨ ਲੱਗ ਹੋਣਗੇ ਬੜਾ ਇਕੱਠੀਆਂ ਕਰਦੇ ਨੂੰ।
ਜਾਇਜ਼ ਗੱਲ ਆ ਜਮਾ ਹਨਾ। ਤੇ 34 35 ਕਿਲੋ ਦੁੱਧ ਮੰਨ ਕੇ ਲੈ ਲੇ ਬੰਦਾ।
35 ਦਾ ਅੱਪ ਦੂ ਬਾਈ, ਦਊ ਤਾਂ 40 ਕਿਲੋ ਹੀ ਖਰਾ ਗਰਮੀ 'ਚ ਵੀ।
ਠੀਕ ਹੈ,
ਮਾਲਕ ਕਹਿੰਦਾ ਜਿਹਨੂੰ ਮਰਜ਼ੀ ਓਟ ਤੇ ਭੇਜ ਦੀ, ਕਹਿੰਦਾ ਆਪਾਂ ਲਿਖ ਕੇ ਦੇ ਦਾਂਗੇ ਸਟਾਮ ਤੇ।
ਜ਼ਰੂਰ ਗੱਲ ਆ ਜਮਾ ਸੀ।
ਕਹਿੰਦਾ 38 ਕਿਲੋ ਨੇ ਪੂਨੇ ਤੋਂ ਦਿੱਤਾ ਹੈਗਾ।
ਸੀਮਨ ਬਾਇਓਡਾਟਾ ਪਤਾ ਕਰ ਦਾਂਗੇ।
ਹਾਂ ਬਾਈ, ਸਾਰਾ ਕੁਛ ਸਰਟੀਫਿਕੇਟ ਕਾਰਡ ਹੈਗਾ ਬੈਠ ਦਾ ਆਪਣੇ ਕੋਲੇ। ਲੈ ਮਾਲਕ ਦੇ ਐ ਮੰਨ ਕੇ ਚੱਲ ਕੋਟ ਕਰੋੜ ਤੋਂ ਲਈ ਵੀ ਹੈਗੀ, ਕੋਈ ਐ ਵੀ ਨਹੀਂ, ਵਧੀਆ ਬੰਦੇ ਤੋਂ ਲਈ ਵੀ ਇਹ ਵੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਚੰਗੇ ਵਧੀਆ ਮੰਨ ਕੇ ਚਲੋ ਵੀ ਸਾਂਭ ਸੰਭਾਲ ਕਰਦੇ ਆ ਜਿਹੜੇ ਬੰਦੇ, ਵਧੀਆ ਬੰਦਾ ਕੋਈ ਮੰਨ ਕੇ ਚਲੋ ਪੈਸੇ ਨਾਲ ਨਹੀਂ ਵਧੀਆ ਹੁੰਦਾ ਕਿ ਜਿਹੜਾ ਬੰਦਾ ਸ਼ੌਂਕ ਰੱਖਦਾ ਤੇ ਪਸ਼ੂ ਪਾਲਦਾ, ਉਹਦਾ ਪਸ਼ੂ ਐਟੋਮੈਟਿਕ 3-4 ਕਿਲੋ ਦੁੱਧ ਉਹ ਵੀ ਨਸਲੀ ਜ਼ਿਆਦੇ ਅੱਗੇ ਦੇ ਦਿੰਦਾ ਹੁੰਦਾ।
ਆਹ ਦੇ ਬਈ ਕੀ ਲੈ। ਇੱਕ ਗੱਲ ਹੋਰ, ਜਿੰਨੇ ਆਪਣੇ ਬਹਿੜਾ ਦਿਖਾਵਾਂਗੇ ਆਪਾਂ YouTube ਤੇ, ਸਾਰੇ ਫਿਕਸ ਵਾਨੀ ਹੋਣਗੇ, ਕੋਈ ਟੁੱਟ ਮਾਲੇ ਬਾਣੀ ਹੋਊ ਬਹਿੜਾ ਨੂੰ।
ਠੀਕ ਹੈ, ਆਜੋ ਅੱਗੇ 4 ਨੰਬਰ ਤੇ।
ਇਹ ਵੀ ਬਾਈ ਦੂਜਾ ਸੂਆ ਹੈਗੀ।
ਜੀ ਜੀ, ਅੱਛਾ, ਕੰਨੀਆਂ ਇਹਦੇ ਵੀ ਖੜੀਆਂ ਹਲੇ ਹਨਾ?
ਨਹੀਂ ਬਈ, ਇਹ ਚਾਰ ਦੰਦ ਦਾ ਬੱਸੀ, ਛੱਗ ਤੇ ਚੱਕਦੀ ਇਹ ਦੰਦ।
ਅੱਛਾ, ਚਾਰ ਦੰਦ ਆ ਹਜੇ।
ਆਹ ਦੇ ਬਈ ਆਇਆ।
ਸੋ ਆਹ ਦੇਖੋ, ਦਿਖਾ ਦੇ ਇੱਥੋਂ ਹੀ ਜਾਵਾਂ।
ਚਾਰ ਦੰਦ ਆ ਜੀ ਜਮਾ ਰੀਜਨਲ।
ਚਾਰ ਦੰਦ।
ਹਾਂ।
ਤੇ ਇਹ ਸੂੰਦੀ ਆ ਪਹਿਲਾ ਸੂਆ ਹਨਾ?
ਨਹੀਂ, ਦੂਜਾ ਬਈ, ਦੂਜਾ।
ਅੱਛਾ, ਖੀਰੀ ਸੂਈ ਸੀ।
ਇਹ ਖੀਰੀ ਸੂਈ ਸੀ ਪਹਿਲਾਂ ਬੱਸੀ ਇਹ।
ਬਾਕੀ ਵੱਡੀ ਪੜੀ ਬਹੁਤ ਆ ਯਾਰ ਹਨਾ?
ਵੱਡੀ ਬਹੁਤ ਹੈ ਵੀਰੇ ਬੱਸੀ। ਊਂ ਆਪਾਂ ਇਹ ਕ੍ਰਾਸ ਪਣ ਹੈਗਾਗਾ ਵੀ ਇਹ ਤੋਂ ਜਿਵੇਂ ਬਰੀਡ ਆ ਹਨਾ, ਦੁੱਧ ਦੀ ਪੈਦਾਵਾਰ ਬਹੁਤ ਹੈ ਬੈਠ ਦੇ।
ਅੱਛਾ,
ਸੂਣ ਨੇ 27 26 27 ਐ ਦਿੱਤਾ ਪਿਆਗਾ।
ਕਹਿੰਦਾ ਵਾ ਉਹ ਗਰਮੀ ਵਾਲੀ ਫਰਿੱਜ ਹੀ ਆ ਇਹ।
ਫਰਿੱਜ ਹੀ ਆ ਬਾਈ।
ਠੀਕ ਹੈ, ਤੇ ਕੱਢ ਜੂ ਹਫਤਾ ਹਨਾ?
ਹਫਤਾ ਆਰਾਮ ਨਾਲ ਇਹ ਲਈ ਬੱਸੀ।
ਠੀਕ ਹੈ, ਹਫਤਾ ਸੂਣ ਦੇ ਵਿੱਚ ਇਹਦਾ ਬਾਕੀ ਪਿਆ ਹੈਗਾ। ਤੇ ਕੋਈ ਵੀਰ ਪਹਿਲੇ ਹੀ ਦੱਸਤੀ ਆਪਾਂ ਗੱਲ, ਛੋਟੀ ਤਾਂ ਮੰਨ ਕੇ ਨਾ ਆਇਓ, ਵੱਡੀਆਂ ਵਹਿੜਾਂਗੀਆਂ ਤੇ ਰੇਟ ਰਲਦੇ ਮਿਲਦੇ ਹੋਣਗੇ। ਜਿਹੋ ਜਿਹੀ ਚੀਜ਼ ਹੋਊ ਉਹ ਜਿਹਾ ਰੇਟ ਹੋਊਗਾ। ਰੇਟ ਸਾਰਿਆਂ ਦੇ ਫੋਨ ਤੇ ਹੋਣਗੇ।
ਜੇ ਬਈ ਆਪਾਂ ਕ੍ਰਾਸ ਬੈਡ ਵੀ ਲਈ ਆ, ਮੰਨ ਕੇ ਚੱਲਦੇ ਫੈਕਸ ਵਨ ਦੀ ਲਵਾਂਗੇ। ਇਹ ਨਹੀਂ ਉਹ ਥਣ ਵੱਡੇ ਹੋਣਗੇ ਜਾਂ ਲੇਵਾ ਟੁੱਟਮਾ ਜਾਊਗਾ, ਉਹ ਚੀਜ਼ ਦਾ ਕੋਈ ਫਾਇਦਾ ਨਹੀਂ ਬਈ।
ਠੀਕ ਹੈ, ਇਹਦਾ ਉਹਦਾ ਬਿਮਾਰੀ ਦਾ ਘਰ ਹੁੰਦਾ।
ਚਾਹੇ ਸੂਆ ਤੀਜਾ ਸੂਆ ਲੈ ਲਓਗਾ, ਪਰ ਲੇਵੇ ਬੈਟਰ ਦੀ ਲੈ ਲਓ।
ਰੇਟ ਰੇਟ ਇਹਦੇ ਫੋਨ ਤੇ।
ਰੇਟ ਬਈ ਇਹ ਮੰਨ ਕੇ ਚੱਲ 1,05,000 ਦੀ ਵੱਛੀ ਦੇ ਦਾਂਗੇ।
ਅੱਛਾ, 4 ਨੰਬਰ ਹੱਕੀ ਮੇਰਾ ਅੱਜ ਮੜਾ ਜਿਹਾ ਬਾਹਰ ਨੂੰ। 1,05,000 ਦੀ ਵੱਛੀ ਆਪਾਂ ਦੇ ਦਾਂਗੇ ਹਨਾ?
ਹਾਂ।
ਠੀਕ ਹੈ, ਤੇ ਇਹ ਦੂਜਾ ਸੂਆ ਸੂ ਰਹੀ ਆ, ਹਲਕਾ ਜਿਹਾ ਕ੍ਰਾਸ ਪਾਣਾ, ਕੋਈ ਇਹ ਨਹੀਂ ਗੱਲ ਵੀ ਜ਼ਿਆਦਾ ਕ੍ਰਾਸ ਪਾਣਾ। ਤੇ ਦੁੱਧ ਦੀ ਮਾਤਰਾ ਇਹਦੀ ਵੀ ਚੰਗੀ ਰਹਿਣੀ ਆ।
ਹਾਂ, ਮੰਨ ਕੇ ਚੱਲ ਇਹਦੇ ਬੈਠ ਨਾਲੋਂ ਵੀ ਅੱਧਾ ਫੁੱਟ ਉੱਚੀ ਖੜੀ ਹੈ ਬੈੜ ਜੀ।
ਠੀਕ ਹੈ, ਸੋ ਚਾਰ ਦੇ ਚਾਰੇ ਨਾਲ ਗੱਬਣ, ਪਿੰਡ ਹਡਿਆਇਆ, ਜ਼ਿਲ੍ਹਾ ਬਰਨਾਲਾ, 98778689, 79735 50846।
ਹਾਂ।
ਵੀਡੀਓ ਦੇਖਣ ਦੇ ਚੈਨਲ ਨੂੰ ਪਿਆਰ।